ਸਿੰਗਰ ਨੇ ਕੀਤੀ ਸਨਸਨੀਖੇਜ਼ ਵਾਰਦਾਤ, ਪ੍ਰੇਮਿਕਾ ਦਾ ਪਿਓ ਉਤਾਰਿਆ ਮੌਤ ਦੇ ਘਾਟ। ਕਤਲ ਤੋਂ ਬਾਅਦ ਪ੍ਰੇਮਿਕਾ ਨੂੰ ਭੇਜੀ ਤਸਵੀਰ ਤੇ ਹੋ ਗਿਆ ਫਰਾਰ। ਜੀ ਹਾਂ, ਜਗਰਾਉਂ ਦੇ ਥਾਣਾ ਮੁੱਲਾਪੁਰ ਦਾਖਾ ਦੀ ਪੁਲਿਸ ਨੂੰ ਬੀਤੀ 25 ਅਗਸਤ ਨੂੰ ਜਗਰਾਉਂ ਲੁਧਿਆਣਾ ਹਾਈਵੇ ਤੇ ਝਾੜੀਆਂ ਚੋਂ ਇੱਕ ਬਜ਼ੁਰਗ ਦੀ ਲਾਸ਼ ਬਰਾਮਦ ਹੋਈ ਸੀ। ਮ੍ਰਿਤਕ ਦੀ ਪਛਾਣ ਕਿਲਾ ਰਾਏਪੁਰ ਦੇ ਰਹਿਣ ਵਾਲੇ ਰਵਿੰਦਰਪਾਲ ਦੇ ਵਜੋਂ ਹੋਈ। ਹੁਣ ਇਸ ਮਾਮਲੇ 'ਚ ਪੁਲਿਸ ਨੇ ਇੱਕ ਸਨਸਨੀਖੇਜ਼ ਖੁਲਾਸਾ ਕੀਤਾ ਹੈ। ਇਹ ਦਾਅਵਾ ਕੀਤਾ ਗਿਆ ਹੈ ਕਿ ਪੰਜਾਬੀ ਗਾਇਕ ਰਣਜੀਤ ਬਾਠ ਨੇ ਆਪਣੇ ਭਤੀਜੇ ਦੇ ਨਾਲ ਮਿਲ ਕੇ ਰਵਿੰਦਰਪਾਲ ਦਾ ਕਤਲ ਕੀਤਾ ਹੈ। ਜੀ ਹਾਂ, ਸਹੀ ਸੁਣਿਆ ਤੁਸੀਂ। ਪੁਲਿਸ ਮੁਤਾਬਕ ਰਣਜੀਤ ਬਾਠ ਦੀ ਮ੍ਰਿਤਕ ਰਵਿੰਦਰਪਾਲ ਦੀ ਧੀ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਦੋਸਤੀ ਹੈ। ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ ਅਤੇ ਪੰਜਾਬੀ ਗਾਇਕ ਰਣਜੀਤ ਬਾਠ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਲੜਕੀ ਨੇ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਤੈਸ਼ 'ਚ ਆਏ ਮੁਲਜ਼ਮ ਨੇ ਆਪਣੇ ਭਤੀਜੇ ਦੇ ਨਾਲ ਮਿਲ ਰਵਿੰਦਰਪਾਲ ਦਾ ਕਤਲ ਕਰ ਦਿੱਤਾ। ਜੀ ਹਾਂ, ਦੱਸਿਆ ਇਹੋ ਜਾ ਰਿਹਾ ਹੈ।
ਤੂੰ ਨਾਲ ਸੀ ਚਾਚੇ ਦੇ?
ਹਾਂਜੀ, ਨਾਲ ਸੀਗਾ ਜੀ।
ਤੇ ਚਾਚਾ ਤੇਰਾ ਪੰਜਾਬੀ ਸਿੰਗਰ ਆ ਰਣਜੀਤ ਬਾਠ?
ਹਾਂਜੀ, ਬਾਹਰੋਂ ਆਏ ਜੀ 7 ਸਾਲ ਬਾਅਦ।
ਅੱਛਾ।
ਅਤੇ ਮੈਨੂੰ ਤਾਂ ਇਹੀ ਕਿਹਾ ਜੀ ਆਪਾਂ ਜਾ ਕੇ ਆਉਣਾ ਮਾੜਾ ਜਿਹਾ ਅਤੇ ਸਹੁਰਾ ਸਾਹਿਬ ਨੂੰ ਮਿਲ ਕੇ ਆਉਣਾ ਜੀ।
ਠੀਕ ਹੈ।
ਅਤੇ ਇੱਥੇ ਲੁਧਿਆਣੇ ਆਏ ਆ ਜੀ, ਉਹਨਾਂ ਨੂੰ ਬਹਾਇਆ ਗੱਡੀ 'ਚ।
ਠੀਕ ਹੈ।
ਅਤੇ ਮੈਨੂੰ ਕਹਿੰਦੇ ਆ ਬਾਹਰ ਖੜ੍ਹੀ ਮਾੜਾ ਜਿਹਾ, ਗੱਲ ਕਰਨੀ ਆ ਮੈਂ।
ਹੂੰ। ਠੀਕ ਹੈ।
ਮੈਂ ਬਾਹਰ ਆਇਆ ਜੀ, ਇਹਨਾਂ ਨੇ ਗਲਾ ਘੁੱਟਤਾ ਉਹਦਾ ਜੀ।
ਅੱਛਾ।
ਹਾਂਜੀ।
ਫਿਰ ਉਹਦੀ ਲਾਸ਼ ਨੂੰ ਝਾੜੀਆਂ 'ਚ ਸੁੱਟਤਾ?
ਹਾਂਜੀ।
ਫਿਲਹਾਲ ਪੁਲਿਸ ਨੇ ਇਸ ਮਾਮਲੇ 'ਚ ਪੰਜਾਬੀ ਗਾਇਕ ਦੇ ਭਤੀਜੇ ਗੁੱਲੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਮੁੱਖ ਮੁਲਜ਼ਮ ਰਣਜੀਤ ਬਾਠ ਹਾਲੇ ਵੀ ਫਰਾਰ ਦੱਸਿਆ ਜਾ ਰਿਹਾ ਹੈ।
ਇਨਵੈਸਟੀਗੇਸ਼ਨ ਦੇ ਵਿੱਚ ਰਣਜੀਤ ਸਿੰਘ ਅਤੇ ਗੁੱਲੀ ਦੋ ਵਿਅਕਤੀਆਂ ਜਿਹੜੇ ਹੈਗੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਗੁੱਲੀ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਨੇ ਆਪਣੇ ਜਿਹੜਾ ਕ੍ਰਾਈਮ ਹੈਗਾ ਉਹਨੂੰ ਕਬੂਲਿਆ ਹੈ। ਦੋਹਾਂ ਨੇ ਗਲਾ ਘੁੱਟ ਕੇ ਰਵਿੰਦਰ ਸਿੰਘ ਦੀ ਜਿਹੜੀ ਹੈਗੀ ਆ ਹੱਤਿਆ ਕੀਤੀ ਸੀਗੀ 25 ਦੀ ਰਾਤ ਨੂੰ ਤੇ ਡੈੱਡ ਬੋਡੀ ਤਕਰੀਬਨ 9 ਵਜੇ ਜੋ ਹੈਗੀ ਉਹ ਦਾਖੇ ਦੇ ਏਰੀਆ ਦੇ ਵਿੱਚ ਸਿੱਟੀ ਸੀ। ਜੋ ਸੁਣਨ ਚ ਆਇਆ ਹੈਗਾ ਕਿ ਰਣਜੀਤ ਸਿੰਘ ਦਾ ਕੋਈ ਡਿਸਪਿਊਟ ਸੀਗਾ ਮ੍ਰਿਤਕ ਦੀ ਬੇਟੀ ਦੇ।
ਜੀ ਹਾਂ, ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮੁੱਖ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਉਸ ਨੂੰ ਕਾਬੂ ਕਰ ਲਿਆ ਜਾਵੇਗਾ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ, PTC news.